ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, PR 131 ਵੇਖੋ, ਜਿੰਦਾ ਇਸ ਵਾਰੀ ਪੂਰਾ ਜ਼ੋਰ ਏ। ਬਹੁਤ ਸੋਹਣਾ ਫਟਾਰਾ ਕੀਤਾ ਝੋਨੇ ਨੇ। ਤੇ ਝੋਨੇ ਦਾ ਡਾਲ ਤੁਹਾਨੂੰ ਵਿਖਾਉਣਾ ਮੈਂ। ਇੱਧਰ ਦੇਖੋ, ਘੱਟ ਤੋਂ ਘੱਟ ਵੀ 35-35 ਡਾਲ ਤੇ ਆਰਾਮ ਨਾਲ ਹੋਣਗੇ ਇਹਦੇ। ਇਹਨੂੰ ਤੀਹਰੀ ਯੂਰੀਆ ਪੈ ਚੁੱਕੀ ਤੇ ਪੂਰਾ ਵਾਹਣ ਕੱਜ ਚੁੱਕਾ ਇਸ ਟਾਈਮ। ਬਹੁਤ ਸੋਹਣਾ ਝੋਨੇ ਦਾ ਰੰਗ ਰੂਪ ਏ। ਇਸ ਵਾਰੀ ਜਿੰਨੀ ਔੜ ਲੱਗੀ ਸੀ, ਸਾਰੇ ਝੋਨਿਆਂ ਨੇ ਰੰਗ ਬਦਲਤਾ ਸੀ, ਐ ਪੀਲੇ ਜੇ ਤੇ ਕੱਕੇ ਜੇ ਤੇ ਲਾਲ ਜੇ ਹੋਣ ਲੱਗ ਪਏ ਸੀ। ਪਰ ਜਿਹੜਾ PR 100 ਮੇਰਾ ਵੀਰੋ 31 ਸੀ, ਪੂਰਾ ਐਨ ਹਰਾ ਗਚਾਰ ਵਾਂਗੂ ਮੇਰਾ ਵੀਰੋ ਖੜਾ ਰਿਹਾ। ਕਿਤੇ ਭੋਰਾ ਜਿੰਨਾ ਨਹੀਂ ਕਿਤੇ ਪੀਲਾ ਪਿਆ ਜਾਂ ਕਿਵੇਂ ਸੜਿਆ ਜਾਂ ਸੁੱਕਿਆ। ਇਹ ਇੱਧਰ ਕੱਦੂ ਮਾਰ ਕੇ ਮੇਰਾ ਵੀਰੋ ਲੱਗਾ ਤੇ ਆਹ ਕੱਦੂ ਤੋਂ ਬਿਨਾਂ ਹੀ ਲੱਗਾ, ਸਿਰਫ ਪਾਣੀ ਵਾਹਨ ਦੇ ਵਿੱਚ ਛੱਡ ਕੇ ਤੇ ਬਾਹਰ ਸੁਹਾਗਾ ਕੱਲਾ ਮਾਰ ਕੇ ਤੇ ਆਪਾਂ ਲਾਤਾ ਸੀ। ਕੋਈ ਹਲ ਨਹੀਂ ਮਾਰਿਆ, ਕੋਈ ਰੂਟਾਵੇਟਰ ਨਹੀਂ, ਕੋਈ ਕੁਛ ਨਹੀਂ। ਰੰਗ ਰੂਪ ਇੱਧਰ ਵੀ ਤੁਸੀਂ ਇਹ ਝੋਨੇ ਦਾ ਵੀ ਚੈੱਕ ਕਰ ਲਓ, ਇਹ ਵੀ PR 131 ਹੈ ਤੇ ਇਹ ਵੀ PR 131। ਪਿਛਲੀ ਵਾਰੀ ਵੀ ਝੋਨੇ ਦਾ ਕਾਫੀ ਝਾੜ ਸੀ, ਇਸ ਵਾਰੀ ਦੇਖੋ ਕੀ ਕਰਦਾ। ਤੇ ਇਸ ਵਾਰੀ ਮੇਰਾ ਵੀਰੋ ਲੱਗਾ ਵੀ ਬੜਾ ਜ਼ਿਆਦਾ ਝੋਨਾ, ਹੱਦੋਂ ਜ਼ਿਆਦਾ ਲੱਗਾ PR 131। ਇੱਕ ਮਹੀਨਾ ਤੇ ਦੋ ਕੁ ਦਿਨਾਂ ਦਾ ਹੋ ਗਿਆ। ਤੇ ਤੁਹਾਨੂੰ ਮੇਰਾ ਵੀਰੋ ਕਈ ਮੇਰੇ ਭਰਾ ਕਹਿਣਗੇ ਕਿ ਇੰਨੇ ਡਾਲ ਬਣੇ ਨਹੀਂ ਹੋਣੇ ਮਹੀਨੇ ਦੇ ਉੱਤੇ ਝੋਨੇ ਦੇ। ਤੁਹਾਨੂੰ ਆਪਾਂ ਗਿਣਾ ਦੇਣੇ ਇੱਥੇ ਅਗਲੇ ਇੱਥੇ ਕਰਕੇ। ਇੱਕੋ ਜਿਹੇ ਬੁੱਚੜ ਨੇ, ਕੋਈ ਉਹੋ ਜਿਹਾ ਕੋਈ ਵੱਧ ਨਹੀਂ, ਕੋਈ ਘੱਟ ਨਹੀਂ। ਆਪਾਂ ਬੁੱਚੜ ਫੜਾਂਗੇ ਮਾੜਾ। ਆ ਵੇਖੋ ਕਿ ਆਹ ਬੁੱਚੜ ਤੇ ਬੜੇ ਭਾਰੇ ਭਾਰੇ ਨੇ ਜਿਹੜੇ ਆਹ ਨੇ, ਤੇ ਆਪਾਂ ਇੱਧਰ ਹੌਲਾ ਜਿਹਾ ਫੜਦੇ, ਛੋਟਾ ਜਿਹਾ। ਆਹ ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25 ਤੇ 26, 27, 28, 29, 30, 31, 32, 33, 33 ਮੇਰਾ ਵੀਰੋ ਡਾਲ ਨੇ। ਤੇ ਜਿਹੜਾ ਆਹ ਬੁੱਚੜ ਖੜਾ, ਘੱਟ ਤੋਂ ਘੱਟ ਵੀ ਇਹਦੇ 40 ਦੇ ਨੇੜੇ ਹੋਣਗੇ। ਬਹੁਤ ਹੀ ਵਧੀਆ ਝੋਨੇ ਦਾ ਫਟਾਰ ਏ। ਤੇ ਜੇ ਫਟਾਰਾ ਮੇਰਾ ਵੀਰੋ ਕਰਦਾ ਪਿਆ, ਅੱਜ ਇੱਕ ਮਹੀਨਾ ਤੋਂ 2 ਕੁ ਦਿਨਾਂ ਦਾ ਹੋਇਆ ਤੇ ਜੇ ਘੱਟ ਤੋਂ ਘੱਟ ਵੀ 5-7 ਦਿਨ ਇਹ ਫਟਾਰ ਕਰੇਗਾ, ਹੋਰ 35 ਕੁ ਦਿਨ ਤੱਕ ਫਟਾਰ ਕਰੇਗਾ, ਵੈਸੇ 36 ਦਿਨ ਤੱਕ, ਉਹ 4-5 ਦਿਨ ਕਰੇਗਾ ਜੀ। ਬਹੁਤ ਹੀ ਵਧੀਆ ਝੋਨੇ ਦਾ ਰੰਗ ਰੂਪ ਵੀ ਚੰਗਾ ਤੇ ਕੁਆਲਿਟੀ ਵੀ ਚੰਗੀ। ਪਿਛਲੀ ਵਾਰੀ ਮੇਰਾ ਵੀਰੋ ਲੱਗਾ ਸੀ ਝੋਨਾ ਆਪਣੇ ਏਰੀਏ ਦੇ ਵਿੱਚ ਤੇ ਪਿੰਡ 'ਚ ਵੀ ਲੱਗਾ ਸੀ ਤੇ 95 95, 96 96 ਮਣ ਆਰਾਮ ਨਾਲ ਨਿਕਲਿਆ। ਤੇ ਕੱਦ ਕਾਠ ਵੀ ਬਹੁਤ ਵਧੀਆ ਝੋਨੇ ਦਾ, ਜ਼ਿਆਦਾ ਨਹੀਂ ਇੰਨਾ ਹੈਗਾ ਕਿ ਡਿੱਗ ਨਾ ਪਵੇ ਜਾਂ ਕੁਝ ਇਹੋ ਜਿਹਾ, ਕੋਈ ਡਰਨ ਵਾਲੀ ਉਹੋ ਜਿਹੀ ਗੱਲਬਾਤ ਨਹੀਂ ਗੀ। ਕਾਫੀ ਝੋਨਾ ਮੇਰਾ ਵੀਰੋ ਇਸ ਵਾਰ ਲੱਗਾ ਤੇ ਤੀਰੀ ਯੂਰੀਆ ਇਹਨੂੰ ਪੈ ਚੁੱਕੀ, ਸਿਰਫ 5 ਕਿਲੋ ਆਪਾਂ ਜ਼ਿੰਕ ਨਾਲ ਨਾਲ ਇਹਦੇ ਪਈ ਹੋਈ ਤੇ ਪੋਟਾਸ ਪਈ 25-25 ਕਿਲੋ ਤੇ ਤੀਰੀ ਯੂਰੀਆ ਪੈ ਚੁੱਕੀ। ਬਹੁਤ ਹੀ ਵਧੀਆ ਝੋਨਾ ਮੇਰਾ ਵੀਰੋ ਖੜਾ PR 131। ਵੇਖੋ, ਐਨ ਹਰਾ ਗਚਾਰ ਹੀ ਖੜਾ ਆ ਬਿਲਕੁਲ, ਤੇ ਦੂਜੇ ਝੋਨੇ ਬਿਲਕੁਲ ਸੜੇ ਜੇ ਪਏ ਸੀ, ਸੜੇ ਜੇ। ਆ PR 122 ਖੜਾ, ਇਸ ਵਾਰੇ ਲਾਲ ਜਿਹਾ ਹੋਣ ਲੱਗ ਪਿਆ ਸੀ ਤੇ ਪਰ ਇਹ ਤੁਸੀਂ ਵੇਖ ਲਓ ਕਿ ਵੱਟ ਨਾਲ ਵੱਟ ਖੜਾ ਆ ਬੰਨੇ। ਬਹੁਤ ਹੀ ਜ਼ਿਆਦਾ ਵਧੀਆ ਝੋਨੇ ਦਾ ਰੰਗ ਰੂਪ ਏ। ਹੋਰ ਕਿਸੇ ਵੀਰ ਦਾ ਕੋਈ ਸੁਝਾਅ ਹੋਵੇ ਤਾਂ ਕਮੈਂਟ ਬਾਕਸ 'ਚ ਮੇਰਾ ਵੀਰੋ ਦੱਸਣਾ।